ਜਿਹੜੇ ਬੰਦੇ ਆਏ ਸੀਗੇ ਉਹ ਰੋਡ ਤੇ ਘੁੰਮਣ ਵਾਲੇ, ਉਹਨਾਂ ਨੇ ਟੈਲੀਫੋਨ ਕੀਤਾ ਮੁੰਡੇ ਨੂੰ, ਦੱਸਿਆ ਵੀ ਨਾ ਤੁਹਾਡੀ ਦੁਕਾਨ ਦਾ ਸ਼ਟਰ ਟੁੱਟ ਗਿਆ, ਤੇ ਫਿਰ ਮੁੰਡੇ ਨੇ ਮੈਨੂੰ ਕੀਤਾ, ਮੈਂ ਨਾਲ ਦੀਆਂ ਦੁਕਾਨ ਤੇ ਆਇਆ।
ਆਹ ਸੁਪਰ ਡੀਲਕਸ ਬੈਟਰੀ ਦੇ ਅੱਜ ਸਵੇਰੇ ਜਦੋਂ ਆਏ ਤਾਂ ਦੇਖਿਆ ਇਹਨਾਂ ਦਾ ਸ਼ਟਰ ਸ਼ੁਟਰ ਤੋੜਿਆ ਹੋਇਆ ਸੀ ਤੇ ਗੱਲਬਾਤ ਕਰਨ ਤੇ ਪਤਾ ਲੱਗਿਆ ਵੀ ਇੱਥੇ ਇਹਨਾਂ ਦੀ ਚੋਰੀ ਹੋਈ ਆ। ਸਾਡੀ ਮੰਗ ਹੈ ਪ੍ਰਸ਼ਾਸਨ ਨੂੰ, MLA ਸਾਹਿਬ ਨੂੰ, CM ਸਾਹਿਬ ਨੂੰ ਵੀ ਇੱਕ ਤਾਂ police ਦੇ ਵਿੱਚ ਇਹਨਾਂ ਨੂੰ ਕਿਹਾ ਜਾਵੇ ਵੀ ਹਰੇਕ ਚੀਜ਼ ਦੀ ਕਾਰਵਾਈ ਪ੍ਰੋਪਰਲੀ ਹੋਵੇ, ਠੀਕ ਹੈ। ਜੋ ਕੋਈ ਦਰਖਾਸਤ ਆਉਂਦੀ ਆ, police ਉਹਦੇ ਤੇ ਸਖਤੀ ਨਾਲ ਕਾਰਵਾਈ ਕਰੇ, ਐਕਸ਼ਨ ਲਵੇ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ।
ਜਿਹੜੇ ਚੋਰੀ ਕਰਨ ਵਾਲੇ ਨੇ ਜੀ, ਉਹ ਨਾਭੇ ਦੇ ਨੇ, ਉਹ ਕੋਈ ਪਟਿਆਲੇ ਤੋਂ ਆ, ਕੋਈ ਖੱਬੇ ਸੱਜੋਂ ਆਏ ਆਉਂਦੇ ਨੇ ਜੀ ਜਿਹੜੇ ਲੋਕ ਨੇ, ਪਰ ਅਸੀਂ ਉਹਨਾਂ ਦੀ ਹੌਲੀ ਹੌਲੀ ਪੈਰਵੀ ਕਰਕੇ ਤੇ ਉਹ ਉਹਨਾਂ ਤੇ ਸਖਤ ਕਾਰਵਾਈ ਜਿਹੜੀ ਆ ਉਹ ਕਰਵਾਵਾਂਗੇ। ਤੁਸੀਂ ਥੋੜ੍ਹੀ ਜਿਹੀ ਆਪ ਵੀ ਮੁਸਤੈਦੀ ਰੱਖੋ, ਕਿਉਂਕਿ ਪੰਜਾਬ police ਕਹਿੰਦੀ ਜੀ ਪੰਜਾਬ police ਆਉਂਦੀ ਨਹੀਂ। ਮੈਂ ਕਿਹਾ ਜੀ ਪੰਜਾਬ police ਤਾਂ ਆਮ ਆਦਮੀ ਪਾਰਟੀ ਜਦੋਂ ਦੀ ਆਈ ਹੈ ਉਦੋਂ ਦੀਆਂ ਭਰਤੀਆਂ ਸ਼ੁਰੂ ਹੋਈਆਂ ਨੇ ਪੰਜਾਬ police. ਪਿਛਲੀਆਂ ਸਰਕਾਰਾਂ ਨੇ 15 ਸਾਲਾਂ 'ਚ ਕੋਈ ਭਰਤੀ ਉਹ ਨਹੀਂ ਕੀਤੀ ਪੰਜਾਬ police ਦੇ ਵਿੱਚ।
ਦੇਰ ਰਾਤ 2-3 ਵਜੇ ਚੋਰੀ ਹੋਈ ਆ। ਬੈਟਰੀਆਂ ਦੀ ਦੁਕਾਨ ਆ, ਤੁਸੀਂ ਦੇਖ ਰਹੇ ਹੋ ਸੁਪਰ ਡੀਲਕਸ ਬੈਟਰੀ ਸਰਵਿਸ ਸਾਹਮਣੇ ਆ। ਇਹਨਾਂ ਦੇ ਚੋਰੀ ਹੋਈ, ਇਹਨਾਂ ਨੇ ਕੰਪਲੇਂਟ ਕੀਤੀ ਆ ਜੀ ਕੋਤਵਾਲੀ ਨਾਭੇ ਜੀ 9:30 ਵਜੇ। ਉਹਦੀ ਪੜਤਾਲ ਕਰਨ ਵਾਸਤੇ, ਮੌਕਾ ਦੇਖਣ ਵਾਸਤੇ ਇੱਥੇ ਆਏ ਆ ਜੀ ਹੁਣ ਅਸੀਂ।
ਨਾਭਾ ਵਿਖੇ ਬੀਤੀ ਰਾਤ ਇਨਵਰਟਰ ਬੈਟਰੀਆਂ ਦੀ ਦੁਕਾਨ ਤੇ ਕਰੀਬ 8 ਤੋਂ 10 ਚੋਰਾਂ ਵੱਲੋਂ 35 ਤੋਂ 40 ਦੇ ਕਰੀਬ ਇਨਵਰਟਰ ਬੈਟਰੀਆਂ ਚੋਰੀ ਕਰਕੇ ਰਫੂ ਚੱਕਰ ਹੋ ਗਏ ਅਤੇ ਕਰੀਬ 5 ਤੋਂ 6 ਲੱਖ ਦਾ ਨੁਕਸਾਨ ਕਰ ਗਏ। ਇਹ ਘਟਨਾ CCTV ਕੈਮਰੇ 'ਚ ਕੈਦ ਹੋ ਗਈ ਹੈ। ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ 8-10 ਚੋਰ ਕਿਵੇਂ ਚੋਰੀ ਦੀ ਘਟਨਾ ਨੂੰ ਅੰਜਾਮ ਦੇ ਰਹੇ ਨੇ। ਗੁੱਸੇ 'ਚ ਆਏ ਦੁਕਾਨਦਾਰਾਂ ਵੱਲੋਂ ਚੱਕਾ ਜਾਮ ਕਰ ਦਿੱਤਾ ਹੈ ਅਤੇ ਮੌਕੇ ਤੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਤੇ police ਪ੍ਰਸ਼ਾਸਨ ਵੱਲੋਂ ਭਰੋਸਾ ਦਿਵਾਇਆ ਗਿਆ ਕਿ ਛੇਤੀ ਹੀ ਚੋਰਾਂ ਨੂੰ ਫੜ ਲਿਆ ਜਾਵੇਗਾ, ਜਿਸ ਤੋਂ ਬਾਅਦ ਜਾਮ ਖੋਲ੍ਹ ਦਿੱਤਾ ਗਿਆ। ਵਿਧਾਇਕ ਦੇਵ ਮਾਨ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਨੇ police ਵਿੱਚ ਕੋਈ ਭਰਤੀ ਨਹੀਂ ਕੀਤੀ, ਜਿਸ ਕਰਕੇ ਚੋਰੀ ਦੀਆਂ ਵਾਰਦਾਤਾਂ 'ਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ, ਕਿਉਂਕਿ ਨਾਭਾ ਕੋਤਵਾਲੀ 'ਚ 20 ਹੀ ਮੁਲਾਜ਼ਮ ਡਿਊਟੀ ਕਰ ਰਹੇ ਨੇ। ਇਸ ਮੌਕੇ ਤੇ ਪੀੜਤ ਦੁਕਾਨਦਾਰ ਪ੍ਰਵੀਨ ਕੁਮਾਰ ਨੇ ਮੰਗ ਕੀਤੀ ਕਿ ਜੋ ਸਾਡਾ ਨੁਕਸਾਨ ਹੋਇਆ, police ਉਹਨਾਂ ਚੋਰਾਂ ਦੇ ਖਿਲਾਫ ਸਖਤ ਕਾਰਵਾਈ ਕਰਕੇ ਸਾਡਾ ਸਮਾਨ ਵਾਪਸ ਦਿਵਾਵੇ। ਇਸ ਮੌਕੇ ਪੀੜਤ ਦੁਕਾਨਦਾਰਾਂ ਅਤੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੇਰਾ ਨਾਮ ਪ੍ਰਵੀਨ ਕੁਮਾਰ ਹੈਗਾ। ਮੇਰੀ ਦੁਕਾਨ ਦਾ ਨਾਮ Super Deluxe Battery Service, Patiala Road, Nabha ਹੈਗਾ। ਤੇ ਰਾਤ ਨੂੰ ਤਕਰੀਬਨ 2:30 ਵਜੇ ਦੇ ਕਰੀਬ ਚੋਰੀ ਹੋਈ ਹੈ, ਜੋ ਕਿ ਟੈਲੀਫੋਨ ਕਰਕੇ ਮੈਨੂੰ ਬੁਲਾਇਆ ਗਿਆ ਹੈ, ਠੀਕ ਹੈ। ਉਸ ਤੋਂ ਬਾਅਦ ਆ ਕੇ ਦੇਖਿਆ ਤਾਂ ਸਾਡੇ ਮੇਰੇ ਦੁਕਾਨ ਤੇ ਮੁੰਡਾ ਜਿਹੜਾ ਕੰਮ ਕਰਦਾ ਹੈ ਤੇ ਉਹਨੂੰ ਜੇ ਮੇਰਾ ਮੋਬਾਈਲ ਬੰਦ ਹੁੰਦਾ ਹੈਗਾ ਤੇ ਜਿਹੜੇ ਬੰਦੇ ਆਏ ਸੀਗੇ ਉਹ ਰੋਡ ਤੇ ਘੁੰਮਣ ਵਾਲੇ, ਉਹਨਾਂ ਨੇ ਟੈਲੀਫੋਨ ਕੀਤਾ ਮੁੰਡੇ ਨੂੰ, ਦੱਸਿਆ ਵੀ ਨਾ ਤੁਹਾਡੀ ਦੁਕਾਨ ਦਾ ਸ਼ਟਰ ਟੁੱਟ ਗਿਆ ਤੇ ਫਿਰ ਮੁੰਡੇ ਨੇ ਮੈਨੂੰ ਕੀਤਾ, ਮੈਂ ਨਾਲ ਦੀ ਦੁਕਾਨ ਤੇ ਆਇਆ ਤੇ ਸਮਾਨ ਤੇ ਤਕਰੀਬਨ 35-40 ਬੈਟਰੀਆਂ ਚੋਰੀ ਹੋਈਆਂ। ਮੰਗ ਇਹ ਕਰਦਾ ਹੈਗਾ ਕਿ ਜਿਹੜੇ ਬੰਦੇ ਨੇ ਚੋਰੀ ਕੀਤੀ ਉਹਨਾਂ ਨੂੰ ਫੜਿਆ ਜਾਵੇ ਤੇ ਮੌਕੇ ਤੇ ਜੋ ਵੀ ਉਹਨਾਂ ਦੀ ਸਜ਼ਾ ਹੈ ਉਹਨੂੰ ਦਿੱਤੀ ਜਾਵੇ ਤੇ ਸਾਡਾ ਜਿਹੜਾ ਮਾਲ ਹੈ ਸਾਨੂੰ ਵਾਪਸ ਦਿੱਤਾ ਜਾਵੇ। ਹਾਂ, MLA ਸਾਹਿਬ ਆਏ, ਇਹਨਾਂ ਨੇ ਸਾਨੂੰ ਹੌਸਲਾ ਦਿੱਤਾ ਹੈ ਵੀ ਹਾਂ ਵੀ ਤੁਹਾਡੀ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਏਗੀ।
ਮਾਮਲਾ ਇਹ ਹੈ ਜੀ, ਮੇਰੀ ਵੀ ਇੱਥੇ ਨਾਲੇ ਦੁਕਾਨ ਹੈ ਆਹ ਸੁਪਰ ਡੀਲਕਸ ਬੈਟਰੀ ਦੀ। ਅੱਜ ਸਵੇਰੇ ਜਦੋਂ ਆਏ ਤਾਂ ਦੇਖਿਆ ਇਹਨਾਂ ਦਾ ਸ਼ਟਰ ਸ਼ੁਟਰ ਤੋੜਿਆ ਹੋਇਆ ਸੀ ਤੇ ਗੱਲਬਾਤ ਕਰਨ ਤੇ ਪਤਾ ਲੱਗਿਆ ਵੀ ਇੱਥੇ ਇਹਨਾਂ ਦੀ ਚੋਰੀ ਹੋਈ ਆ, ਜਿਹਦੇ ਸਬੰਧ 'ਚ ਅਸੀਂ ਥਾਣਾ ਕੋਤਵਾਲੀ ਨਾਭਾ 'ਚ ਵੀ ਦਰਖਾਸਤ ਦਿੱਤੀ ਹੈ ਇੱਕ, ਤੇ ਇਹਨਾਂ ਨੇ 100 ਨੰਬਰ ਤੇ ਵੀ ਦੋ ਤਿੰਨ ਵਾਰੀ ਜਦੋਂ ਫੋਨ ਮਾਰਿਆ, ਫਿਰ police ਵਾਲੇ ਆਏ ਤੇ ਫੋਟੋਆਂ ਫੋਟੋਆਂ ਖਿੱਚ ਕੇ ਲੈ ਗਏ। ਇੱਧਰ ਨੂੰ ਆ ਕੇ, ਇੱਥੇ ਆ ਕੇ ਅਸੀਂ ਜਾਮ ਲਾਇਆ, ਰੋਡ ਜਾਮ ਕਰੀ ਆ। ਉਹ ਤੋਂ ਬਾਅਦ MLA ਸਾਹਿਬ ਆਏ ਨੇ, ਇਹਨਾਂ ਨੇ ਆ ਕੇ ਸਾਡੀ ਗੱਲਬਾਤ ਸੁਣੀ ਆ। ਹੁਣ ਉਹ ਕਹਿੰਦੇ ਨੇ ਵੀ ਅਸੀਂ ਪ੍ਰਸ਼ਾਸਨ ਨੂੰ ਕਹਿ ਕੇ ਇਹਦੇ ਤੇ ਕਾਰਵਾਈ ਪ੍ਰੋਪਰਲੀ ਕਰਾਵਾਂਗੇ। ਸਾਡੀ ਮੰਗ ਹੈ ਪ੍ਰਸ਼ਾਸਨ ਨੂੰ, MLA ਸਾਹਿਬ ਨੂੰ, CM ਸਾਹਿਬ ਨੂੰ ਵੀ ਇੱਕ ਤਾਂ police ਦੇ ਵਿੱਚ ਇਹਨਾਂ ਨੂੰ ਕਿਹਾ ਜਾਵੇ ਵੀ ਹਰੇਕ ਚੀਜ਼ ਦੀ ਕਾਰਵਾਈ ਪ੍ਰੋਪਰਲੀ ਹੋਵੇ, ਠੀਕ ਹੈ, ਜੋ ਕੋਈ ਦਰਖਾਸਤ ਆਉਂਦੀ ਆ police ਉਹਦੇ ਤੇ ਸਖਤੀ ਨਾਲ ਕਾਰਵਾਈ ਕਰੇ, ਐਕਸ਼ਨ ਲਵੇ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਦੂਜਾ ਇੱਕ ਨਾ ਆਪਣੇ ਨਾਭੇ ਪਹਿਲਾਂ ਬਹੁਤ ਸਾਲ ਹੋ ਗਏ ਗਸ਼ਤ ਹੁੰਦੀ ਹੁੰਦੀ ਸੀ, ਹੁਣ ਨਾਭੇ 'ਚ ਗਸ਼ਤ ਬੰਦ ਹੋ ਗਈ ਜੀ। ਉਹ ਗਸ਼ਤ ਦਾ ਬੜਾ ਫਾਇਦਾ ਹੁੰਦਾ ਸੀ, ਨਾਕੇ ਲੱਗਦੇ ਸੀ, ਗਸ਼ਤ ਹੁੰਦੀ ਸੀ, ਉਹਦੇ ਨਾਲ ਨਾ ਲਾਅ ਐਂਡ ਆਰਡਰ ਮੇਨਟੇਨ ਰਹਿੰਦਾ ਸੀ, ਲੋਕਾਂ ਨੂੰ ਡਰ ਰਹਿੰਦਾ ਸੀ। ਪਰ ਹੁਣ ਜਿੱਦਣ ਦੀ ਉਹ ਗਸ਼ਤ ਤੇ ਨਾਕੇ ਲੱਗਣੇ ਬੰਦ ਹੋਏ ਨੇ ਨਾ, ਇਹਦਾ ਬਹੁਤ ਬੁਰਾ ਹਾਲ ਹੋਇਆ ਹੋਇਆ ਜੀ। ਲਾਅ ਐਂਡ ਆਰਡਰ ਦੇ ਬਹੁਤ ਹਾਲਾਤ ਖਰਾਬ ਨੇ। ਸੋ ਪ੍ਰਸ਼ਾਸਨ ਤੋਂ ਉਮੀਦ ਹੈ ਵੀ ਉਹ ਵਧੀਆ ਕੰਮ ਕਰਨਗੇ ਤੇ ਅੱਗੇ ਤੋਂ ਇਦਾਂ ਦੀਆਂ ਵਾਰਦਾਤਾਂ 'ਚ ਕਮੀ ਆਊਗੀ।
ਦੁਕਾਨਦਾਰ ਜਿਹੜੇ ਨੇ ਜੀ, ਤੇ ਉਹਨਾਂ ਨੇ ਮੈਨੂੰ ਵੀਡੀਓ ਭੇਜੀ। ਤੇ ਇੱਕ ਸਾਡਾ ਭਰਾ ਆਹ ਨਾਈ ਦਾ ਕੰਮ ਕਰਦਾ ਜੀ, 6 ਮਹੀਨੇ ਪਹਿਲਾਂ ਕਹਿੰਦੇ ਇਹਨਾਂ ਦੇ ਕੈਂਚੀ ਕੁੰਚੀਆਂ ਲੈ ਗਿਆ ਕੋਈ ਚੱਕ ਕੇ, ਤੇ ਉਹ ਮੈਂ ਕਿਹਾ ਕਿ ਬਰੀਕੀ ਨਾਲ ਜਾਂਚ ਕਰੋ। ਸਭ ਤੋਂ ਵੱਡਾ ਜਿਹੜਾ ਇੱਕ ਆਹ ਬੈਟਰੀਆਂ ਦੁਕਾਨ ਆ ਪਿੱਛੇ ਹੀ, ਤਾਂ ਇਹਨਾਂ ਦੇ ਕੱਲ ਬੈਟਰੀਆਂ ਦੀ ਚੋਰੀ ਹੋਈ ਆ ਤੇ ਉਹ ਕੰਪਲੇਂਟ ਅੱਜ ਇਹਨਾਂ ਨੇ ਸਵੇਰੇ 9:30 ਵਜੇ ਲਿਖਾਈ ਆ। ਪਰ ਇਹ ਮੇਰੇ ਕੋਲੇ ਘਰੇ ਆਏ ਤਾਂ ਮੈਂ ਉਦੋਂ ਤਿਆਰ ਹੋ ਰਿਹਾ ਸੀ। ਮੈਂ ਕਿਹਾ ਜੀ ਮੈਂ ਜਿੱਥੇ ਦੁਕਾਨਾਂ ਨੇ ਉੱਥੇ ਖੁਦ ਆਉਣਾ ਆਪ ਚੱਲ ਕੇ, ਤੇ ਮੈਂ ਹੁਣ ਆ ਕੇ ਇਹਨਾਂ ਦੀ ਸਾਰੀ ਗੱਲਬਾਤ ਸੁਣੀ ਆ, police ਪ੍ਰਸ਼ਾਸਨ ਬੁਲਾ ਲਿਆ, ਉਹਨਾਂ ਨੂੰ ਦੱਸਤਾ ਕਿ ਤਿੰਨ ਕੇਸ ਨੇ, ਤਿੰਨਾਂ ਦੇ ਜਿਹੜੀ ਆ ਬਹੁਤ ਬਰੀਕੀ ਨਾਲ ਤਫਤੀਸ਼ ਕਰਕੇ ਇਹਦਾ ਹੱਲ ਸਾਨੂੰ ਚਾਹੀਦਾ ਜੀ। ਤੇ ਜਿਹੜੇ ਚੋਰੀ ਕਰਨ ਵਾਲੇ ਨੇ ਜੀ, ਉਹ ਨਾਭੇ ਦੇ ਨੇ ਜੀ, ਉਹ ਕੋਈ ਪਟਿਆਲੇ ਤੋਂ ਆ, ਕੋਈ ਖੱਬੇ ਸੱਜਿਓਂ ਆਏ ਆਉਂਦੇ ਨੇ ਜੀ ਜਿਹੜੇ ਲੋਕ ਨੇ, ਪਰ ਅਸੀਂ ਉਹਨਾਂ ਦੀ ਹੌਲੀ ਹੌਲੀ ਪੈਰਵੀ ਕਰਕੇ ਤੇ ਉਹ ਉਹਨਾਂ ਤੇ ਸਖਤ ਕਾਰਵਾਈ ਜਿਹੜੀ ਆ ਉਹ ਕਰਵਾਵਾਂਗੇ। ਮੈਂ ਵਿਸ਼ਵਾਸ ਦਵਾਉਣਾ ਕਿ ਤੁਸੀਂ ਥੋੜੀ ਜਿਹੀ ਆਪ ਵੀ ਮੁਸਤੈਦੀ ਰੱਖੋ, ਕਿਉਂਕਿ ਪੰਜਾਬ police ਕਹਿੰਦੇ ਜੀ ਪੰਜਾਬ police ਆਉਂਦੀ ਨਹੀਂ। ਮੈਂ ਕਿਹਾ ਜੀ ਪੰਜਾਬ police ਤਾਂ ਆਮ ਆਦਮੀ ਪਾਰਟੀ ਜਦੋਂ ਦੀ ਆਈ ਉਦੋਂ ਦੀਆਂ ਭਰਤੀਆਂ ਸ਼ੁਰੂ ਹੋਈਆਂ ਨੇ ਪੰਜਾਬ police 'ਚ। ਪਿਛਲੀਆਂ ਸਰਕਾਰਾਂ ਨੇ 15 ਸਾਲਾਂ 'ਚ ਕੋਈ ਭਰਤੀ ਹੀ ਨਹੀਂ ਕੀਤੀ ਪੰਜਾਬ police ਦੇ ਵਿੱਚ, ਮੁਲਾਜ਼ਮ ਹੀ ਨਹੀਂ ਹੈ ਨਹੀਂ। ਇਹ ਤੇ 50 ਮੁਲਾਜ਼ਮ ਚਾਹੀਦੇ ਸਦਰ 'ਚ, ਕੋਤਵਾਲੀ 'ਚ ਮੁਲਾਜ਼ਮ ਨੇ ਜੀ 20, ਠੀਕ ਹੈ ਨਾ, ਮੁਲਾਜ਼ਮ ਹੀ ਪੂਰੇ ਹੈ ਨਹੀਂ। ਹੁਣ ਭਰਤੀਆਂ ਹੋਣ ਲੱਗੀਆਂ ਨੇ, ਨਵੇਂ ਬੱਚੇ ਆ, ਉਹਨਾਂ ਨੂੰ ਵੀ ਟ੍ਰੇਨ ਹੋਣ ਨੂੰ ਸਾਲ ਦੋ ਦੋ ਸਾਲ ਲੱਗ ਜਾਂਦੇ ਨੇ।
ਰਾਤ ਕੋਈ ਦੇਰ ਰਾਤ 2-3 ਵਜੇ ਚੋਰੀ ਹੋਈ ਆ। ਬੈਟਰੀਆਂ ਦੀ ਦੁਕਾਨ ਆ, ਤੁਸੀਂ ਦੇਖ ਰਹੇ ਹੋ ਸੁਪਰ ਡੀਲਕਸ ਬੈਟਰੀ ਸਰਵਿਸ ਸਾਹਮਣੇ ਆ। ਇਹਨਾਂ ਦੇ ਚੋਰੀ ਹੋਈ, ਇਹਨਾਂ ਨੇ ਕੰਪਲੇਂਟ ਕੀਤੀ ਆ ਜੀ ਕੋਤਵਾਲੀ ਨਾਭੇ ਜੀ 9:30 ਵਜੇ। ਉਹਦੀ ਪੜਤਾਲ ਕਰਨ ਵਾਸਤੇ, ਮੌਕਾ ਦੇਖਣ ਵਾਸਤੇ ਇੱਥੇ ਆਏ ਆ ਜੀ ਹੁਣ ਅਸੀਂ, ਤੇ ਬਾਕੀ ਵੀ ਦੇਖਦੇ ਆ ਵੀ ਤਫਤੀਸ਼ ਦੌਰਾਨ ਕੀ ਕੀ ਸਾਹਮਣੇ ਆਉਂਦੀ ਆ, ਕਿਸੇ ਦੇ ਸ਼ੱਕ ਜ਼ਾਹਰ ਕਰਦੇ ਨੇ ਜਾਂ ਕੋਈ ਜੋ ਵੀ ਹੈ, ਉਹ ਜੋ ਵੀ ਚੀਜ਼ ਸਾਹਮਣੇ ਆਊ। ਅਸੀਂ ਤਾਂ ਵਿਸ਼ਵਾਸ ਦਿਵਾਉਂਦੇ ਆ ਵੀ ਸਾਡੇ ਨਾਲ ਰਲ ਕੇ ਚੱਲਣ ਜੀ, ਤੇ ਅਸੀਂ ਇਹਨਾਂ ਦੇ ਨਾਲ ਮਿਲ ਕੇ ਜਿਸ ਤਰ੍ਹਾਂ ਵੀ ਕਰਦੇ ਨੇ, ਚੌਕੀਦਾਰ ਰੱਖਣ, ਗਸ਼ਤ ਵਧਾ ਰਹੇ ਆ ਜੀ, ਸਾਰਾ ਕੁਛ ਅਸੀਂ ਕਰ ਰਹੇ ਹਾਂ।